ਚਲੋ ਬਾਈ, ਹਲੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੱਲਦੇ ਜੀ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਵੀਰੋ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਵਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਿਹਾ ਕੰਮ, ਫਸਲਾਂ ਵੀ ਵਧੀਆ ਹੋ ਰਹੀਆਂ। ਤੇ ਕੱਲ੍ਹ ਦੇਖਿਆ ਤੁਸੀਂ ਵੀਰੋ ਬਲੌਗ, ਟਰੈਕਟਰ ਲੈਣ ਗਏ ਤੇ ਟਰੈਕਟਰ ਪਹੁੰਚ ਗਿਆ ਜੀ ਘਰ, ਬਹੁਤ ਸਾਰੇ ਖੁਸ਼ ਹੋਏ। ਚਲੋ ਵੀਰੋ, ਕੋਈ ਵੀ ਚੀਜ਼ ਲੈਂਦਾ ਬੰਦੇ ਨੂੰ ਖੁਸ਼ੀ ਤਾਂ ਹੁੰਦੀ ਹੈ। ਤੇ ਕਿੱਕਣਾ ਬਾਈ ਖੁਸ਼ੀ ਮਨਾਈ, ਕਿੱਕਣਾ ਟਰੈਕਟਰ ਘਰ ਆਇਆ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਬਲੌਗ ਦੇ ਨਾਲੇ ਬਣੇ ਰਹੋ ਜੀ ਤੇ ਕਰਦੇ ਆ ਮਿਲਾਉਂਦੇ ਬਾਕੀ ਤੁਹਾਨੂੰ ਸਾਰਿਆਂ ਦੇ ਨਾਲ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਖੜੇ ਆ ਤੇ ਟਰੈਕਟਰ ਨੇ ਆਉਣਾ। ਇਧਰ ਬੰਦੇ ਆਪਣੇ ਫਾਦਰ ਸਾਹਿਬ ਵੀ ਆ ਗਏ ਬਾਈ। ਲੋ ਚਾਅ ਬਹੁਤ ਹੁੰਦਾ ਬਾਈ, ਸਭ ਤੋਂ ਜ਼ਿਆਦਾ ਜਿਹੜੀ ਮੇਨ ਗੱਲ ਹੈ। ਤੇ ਇਹਨਾਂ ਨੂੰ ਵੀ ਮਿਲਾ ਦਿੰਦਾ ਤੁਹਾਨੂੰ ਸਾਰਿਆਂ ਨੂੰ। ਰਿਸ਼ਤੇਦਾਰ ਵੀ ਪਹੁੰਚੇ ਹੋਏ ਆ ਤੇ ਪਾਪਾ ਜੀ ਨੂੰ ਮਿਲਾਉਂਦਾ ਪਹਿਲਾਂ। ਮਿਲੋ ਜੀ, ਵਧਾਈਆਂ ਜੀ।
ਵਧਾਈਆਂ ਤੁਹਾਨੂੰ।
ਠੀਕ ਹੈ। ਤੇ ਲਓ ਬਾਈ ਇਧਰ ਪਰਮ। ਹਾਂ,
ਵਧਾਈਆਂ ਬਾਈ।
ਇਹ ਤੇਰੇ ਸਤਿ ਸ਼੍ਰੀ ਅਕਾਲ ਬੁਲਾਉਂਦਾ। ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਲਓ ਚਲੋ ਬਾਈ ਚਲੋ, ਉੱਥੇ ਆ ਗਿਆ ਮੈਂ ਕਹਿੰਦਾ ਟਰੈਕਟਰ ਵੀ ਆ ਗਿਆ। ਲਓ ਬਾਈ ਇੱਧਰ ਬਰਾਬਰ ਬਰਾਬਰ ਐਂਟਰੀ ਹੋ ਰਹੀ ਹੈ ਜੀ ਸਾਰਿਆਂ ਦੀ। ਆ ਲਓ, ਠੀਕ ਨੀ, ਟਰੈਕਟਰ ਵੀ ਆ ਰਿਹਾ। ਇਹਨਾਂ ਦੇ ਵੀ ਬਾਈ ਹੁਣ ਰੁਮਾਲ ਬਣਾਵਾਂਗੇ। ਹਾਂ ਹਲੋ ਬਾਈ, ਸਾਈਡ ਦੱਬ ਦੇ ਮਾੜੀ ਜੀ। ਲੈ ਭਾਈ ਚਲੋ ਬਾਈ ਬੰਨੋ ਰੁਮਾਲ। ਚਲੋ ਬਈ ਚਲੋ ਫਿਰ ਅੰਦਰ ਨੂੰ, ਠੀਕ ਨੇ। ਚਲੋ ਹੈਂ, ਅੱਛਾ ਚੱਲ ਠੀਕ ਆ। ਚਲੋ ਬਈ ਚਲੋ, ਫੜਾਓ ਪਾਪਾ ਜੀ ਨੂੰ ਹਾਂ ਉਧਰ।
ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ, ਜਿਹੜੇ ਤੇਰਿਆਂ ਸਾਈਆਂ ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨਾ ਤੈਥੋਂ ਮੋੜਦੇ। ਜਿਹੜੇ ਤੇਰਿਆਂ, ਜਿਹੜੇ ਤੇਰਿਆਂ ਰੰਗਾਂ ਦੇ, ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨਾ ਤੈਥੋਂ, ਮੁਖੜਾ ਨਾ ਤੈਥੋਂ ਮੋੜਦੇ।
ਤੇਰਿਆਂ ਰੰਗਾਂ ਦੇ ਵਿੱਚ ਰੱਤੇ ਨੇ, ਮੁਖੜਾ ਤੈਥੋਂ ਮੋੜਦੇ। ਪੜੋ ਬਈ ਪੜੋ। ਤੇਰਿਆਂ ਰੰਗਾਂ ਦੇ ਵਿੱਚ ਰੱਤੇ ਨੇ, ਮੁਖੜਾ ਨਾ ਤੈਥੋਂ ਮੋੜਦੇ। ਪੜੋ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਗੱਜ ਕੇ ਮੁਖੜਾ ਨਾ ਤੈਥੋਂ ਮੋੜਦੇ। ਜਿਹੜੇ ਤੇਰਿਆਂ, ਉਹ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨਾ ਤੈਥੋਂ ਮੋੜਦੇ। ਜਿਹੜੇ ਤੇਰਿਆਂ ਸਾਈਆਂ ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨਾ ਤੈਥੋਂ ਮੋੜਦੇ।
ਮੂੰਹ ਮਿੱਠਾ ਕਰਾਉਣਾ ਹੁਣ ਸਾਰਿਆਂ ਦੇ ਇੱਕ ਗੱਲਾਂ। ਹਰਜੀਤ ਲੈ ਲੈ ਡੱਬਾ, ਉਹ ਜਾਂਦੇ ਮੂੰਹ ਮਿੱਠਾ ਕਰਾਉਣਾ। ਚਲੋ ਵੀ ਮਾੜਾ ਜੱਗੇ। ਹਾਂ, ਮੂੰਹ ਮਿੱਠਾ ਕਰਾ ਲਾਂਗੇ, ਫਿਰ ਦੇਖਦੇ ਹਾਂ। ਫੜਾ ਦੇ ਆਪਣੀ ਮੰਮੀ ਨੂੰ। ਚੱਲ।
ਕਿਹਦੇ ਤੇ ਕਰਾਉਣਾ?
ਟਰੈਕਟਰ ਲਿਆਂਦਾ ਜੀ। ਲਓ ਬਾਈ, ਇਹ ਆ ਲਓ। ਚਲੋ ਬਾਈ, ਆ ਲਓ, ਆ ਲਓ ਬਾਈ ਪਰਮ ਇੱਧਰ ਤੇ ਚਲੋ। ਹੈ ਅੱਛਾ ਸ਼ਗਨ ਬਾਈ, ਜੱਗਾ ਸ਼ਗਨ ਮੰਗਦਾ ਤੇ ਲੱਗੂ। ਚੱਲ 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 ਚੱਲ, ਇਹ ਚੱਲ। ਲੋ ਬਾਈ, ਖੜ ਗਿਆ ਕੇ। ਹਾਂ, ਖੜ ਜਾ ਖੜ ਜਾ। ਉਹ ਵਧਾਈਆਂ ਬਾਈ, ਵਧਾਈਆਂ। ਜੱਗਾ ਸ਼ਗਨ ਮੰਗਦਾ ਜੀ। ਹੈਂ?
ਅੱਖਾਂ ਕਿਤੇ ਬਹੁਤ ਤੇ ਸ਼ਿਫਟ ਲਾ ਕੇ ਆਇਆ ਅੰਕਲ ਲੈ 10 ਰੁਪਏ ਦੋ ਤੁਸੀਂ ਖਾਣੇ ਕੇ ਸ਼ਗਨ ਮਿਲ ਗਿਆ।
ਆ ਲੈ ਬਾਈ। ਹੈਂ, ਠੀਕ ਨੀ? ਤੇ ਇੱਧਰ ਬਾਈ ਰਾਜੂ ਬਾਈ ਵੀ ਆ ਗਿਆ।
ਮਾਸੜ ਪਹੁੰਚ ਗਏ ਜੀ।
ਸਤਿ ਸ੍ਰੀ ਅਕਾਲ ਜੀ, ਵਧਾਈਆਂ ਜੀ ਬਾਈ ਤੁਹਾਨੂੰ ਸਾਰਿਆਂ ਨੂੰ।
ਵਧਾਈਆਂ ਬਾਈ। ਤੇ ਠੀਕ ਹੈ, ਹਲੋ
ਬੈਠ ਵੀ।
ਬੈਠ। ਹਾਂ ਪੰਮੂ, ਠੀਕ ਨੀ?
ਹਾਂ ਬੈਠ ਤਾਂ ਕਹੀ ਮੈਂ ਬੈਠਣਾ, ਚੱਲ ਹੁਣ। ਮੈਂ ਤਾਂ ਹੁਣ ਆਇਆ ਉੱਪਰ ਤੇ, ਚੱਲ।
ਠੀਕ ਨੀ?
ਹਾਂ, ਉੱਥੇ ਕਹਿੰਦਾ ਮੈਂ ਬੈਠਣਾ।
ਹਾਂ, ਠੀਕ ਨੀ?
ਬਹਿ ਜਾ, ਬਹਿ ਜਾ, ਸਿੱਧਾ ਬੈਠ।
ਲਓ ਬਾਈ,
ਹਾਂ ਹਾਂ,
ਚਾਬੀ ਨਾ ਵਿੱਚ ਛੱਡਿਓ, ਬਸ ਇੰਨਾ ਰੱਖਿਓ।
ਨਹੀਂ ਆਏ।
ਠੀਕ ਨੀ? ਹਾਂ ਬਾਈ, ਠੀਕ ਆ ਸੌਦਾ?
ਹਾਂ ਵਧੀਆ।
ਓਕੇ, ਠੀਕ ਨੀ?
ਨਵੇਂ ਨਵੇਂ ਹੀ ਆ।
ਹਾਂਜੀ ਹਾਂ, ਨਵਾਂ ਹੀ
ਆ ਟਾਇਰ ਟੂਰ ਨਵੇਂ ਪਵਾਏ ਸਾਰੇ।
ਸਹੀ ਐਨ ਓਕੇ ਕਰਾਤਾ ਜੀ ਕੰਮ। ਲਓ ਬਾਈ ਸਾਰੇ ਤੇ ਇੱਧਰ। ਹਾਂ ਜੀ, ਦੇਖ ਲੈ ਹੁਣ ਕਸਰ ਮਸਰ ਕੋਈ।
ਵਧੀਆ ਠੀਕ। ਠੀਕ ਹੈ, ਇਹ ਵੀ ਨਵੇਂ ਪਵਾਏ ਹੁਣ?
ਹਾਂਜੀ, ਚੌਕੜਾ ਹੀ ਦੂਏ ਕਢਾਤੇ BKT ਦੇ ਚਾਰੇ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂ,
ਬਹੁਤ ਵਧੀਆ ਰਹੇ। ਹੁਣ ਚਾਰਾਂ ਦੀ ਤਸੱਲੀ ਵਾਲਾ ਕੰਮ ਹੋ ਗਿਆ।
ਹਾਂ ਆ ਲਓ ਜੀ, ਮੂੰਹ ਕਰੋ ਮਿੱਠਾ। ਤੇ ਲਓ ਬਾਈ, ਗੱਡੀ ਵੀ ਖੜ ਗਈ ਇੱਧਰ ਟਾਈਮ ਪਰ। ਤੇ ਆ ਲਓ, ਪਾਪਾ ਜੀ ਦੇਖ ਰਹੇ ਹਲੇ ਪਰਖ ਕੇ। ਹੈਂ ਹੈਂ
ਕਹਿੰਦਾ ਮੈਨੂੰ ਲਿਆਓ, ਕਹਿੰਦਾ ਮੈਨੂੰ ਲਿਆਓ ਮੂੰਹ ਮਿੱਠਾ ਕਰਾਉਣ ਨੂੰ।
ਕੌਣ? ਪੰਮੂ ਦੇ ਦੇ, ਕਰਾ ਦੇ, ਕਰਾ ਦੇ ਫਿਰ।
ਤੁਹਾਨੂੰ ਕਹਿੰਦਾ ਮੰਮੀ ਮੇਰੇ ਕੋਲ
ਠੀਕ ਨੀ? ਉਹ ਹੋ ਜਾਣਾ। ਤੇ ਚਲੋ ਬਾਈ, ਇੱਧਰ ਗੱਲਾਂ 'ਚ ਪੈ ਗਏ ਆਪਣੀਆਂ 'ਚ। ਠੀਕ ਨੀ? ਬਾਹਰ ਤੋਂ ਮੂੰਹ ਮਿੱਠਾ ਕਰਾਉਣ ਪਰ ਹੈ ਆਪਣਾ ਬਸ। ਠੀਕ ਨੀ? ਲੱਗੇ ਹੀ ਰਹਿ। ਹਲੋ ਚਲੋ ਦੇਖਦੇ ਹੁਣ। ਠੀਕ ਹੈ,
ਲੈ ਉਹਨਾਂ ਥੋੜੀ ਭਰਦਾ ਹੈਗਾ। ਕਮਾਉਣ ਲੱਗ ਗਿਆ
ਭਰਦਾ ਹੈਗਾ ਉਹਨਾਂ।
ਨਾ, ਉਹਨਾਂ ਨਹੀਂ ਭਰਦਾ। ਉਹ ਬੰਦਾ ਵੀ ਇੱਕੋ, ਟਰੈਕਟਰ ਵੀ ਇੱਕੋ।
ਠੀਕ ਨੀ?
ਚੱਲ
ਮਾੜਾ ਮੋਟਾ ਗੈਰ ਰਿਹਾ ਬੰਦਾ ਅਸਲ ਤਾਂ ਹੋਣਾ ਚਾਹੀਦਾ।
ਹਾਂ
ਹੁਣ ਆਇਆ, ਹੁਣ ਪਰਛਾਵਾਂ ਪਾਊਗਾ ਇਹਦੇ ਪਰ।
ਹਾਂ, ਠੀਕ ਨੀ? ਚਲੋ, ਪਰਮ ਤਾਂ ਉੱਪਰੇ ਬੈਠਾ ਮਿੱਠਾ ਖਾ ਰਿਹਾ ਆਪਣਾ। ਠੀਕ ਨੀ? ਹਾਂ, ਹੱਥ ਪੁੱਤ ਹੇਠਾਂ ਧੋ ਲਈ, ਟਰੈਕਟਰ ਨਾਲ ਨਾ ਪੋਚੀ ਹੁਣ, ਹੇਠਾਂ ਉਤਰ ਕੇ ਧੋ ਲੈ। ਹੈਂ, ਕਿੱਕਣਾ ਬੈਠਾ ਬਾਈ। ਲੈ ਬਾਈ ਮਲਕੀਤ ਬਾਈ, ਵਧਾਈਆਂ ਬਾਈ। ਮੈਂ ਤੈਨੂੰ ਫੋਨ ਕਰਦਾ ਹੀ ਤਾਂ ਲੱਗਦਾ ਨਹੀਂ ਤਾਂ।
ਹਾਂ, ਮੈਂ ਪਰਸੋਂ ਉੱਧਰ ਕਢਾਉਣ ਗਿਆ, ਮੋਟਰ ਟਰੈਕਟਰ ਕਢਾਉਣ ਗਿਆ ਮੈਂ ਤਾਂ ਗੰਨਾ ਭਰਿਆ ਮੈਂ।
ਅੱਛਾ ਠੀਕ ਆ, ਲੈ ਭਾਈ ਘੁੰਮ ਲੈ।
ਬਸ ਉਹ ਕਿਆਰਾ ਭਰਨਾ।
ਹਲੋ ਬਾਈ।
ਹਾਂ, ਉਹ ਵੀ ਕਿਆਰਾ ਭਰਨਾ ਇੱਕ। ਇਹ ਅਸੀਂ ਵੀ ਆਉਂਗਾ ਵੀਡੀਓ ਚ ਬਾਈ ਹੈ, ਅਸੀਂ ਵੀ ਆਉਂਗਾ ਵੀਡੀਓ।
ਹੂੰ ਹੈਂ, ਹਾਂਜੀ ਹਾਂ। ਲੋ ਬਾਈ, ਆ ਵੀ ਆਇਆ ਬਾਈ ਮੇਰਾ ਵਧਾਈਆਂ ਦੇਣ। ਹੈਂ, ਠੀਕ ਆ ਬਾਈ ਕਮਲ?
ਬਹੁਤ ਵਧੀਆ ਵੀਰੇ, ਵਧਾਈਆਂ ਤੈਨੂੰ ਮੇਰੇ ਭਾਈ, ਲੱਖ ਲੱਖ ਵਧਾਈਆਂ, ਕਰੋੜ ਕਰੋੜ ਵਧਾਈਆਂ ਬੜੇ ਭਾਈ।
ਹਾਂ ਠੀਕ ਹੈ ਜੀ ਬਾਈ, ਬਹੁਤ ਧੰਨਵਾਦ। ਲੈ ਬਾਈ,
ਵਧੀਆ ਚੀਜ਼ ਮਿਲੀ, ਸਾਫ਼ ਟਰੈਕਟਰ ਮਿਲਿਆ, ਬਹੁਤ ਜ਼ਿਆਦਾ ਸਾਫ਼।
ਹਾਂ ਸਹੀ ਗੱਲ ਹੈ,
ਇਦਾਂ ਦਾ 100 ਚੋਂ ਦੋ ਕੇ ਹੁੰਦੇ ਆ ਬਾਈ ਜਿਹੜੇ ਇੰਨੇ ਸਾਂਭੇ ਹੋਏ ਹੁੰਦੇ ਆ, ਹਨਾ ਮਲਕੀਸ਼ ਬਾਈ?
ਸਹੀ ਗੱਲ ਹੈ।
ਹੋਰ
ਇੰਨਾ ਸਾਂਭਿਆ ਵਾ ਜਿਹੜਾ ਮਾਡਲ ਦਾ ਟਰੈਕਟਰ ਕੋਈ ਹੁੰਦਾ ਨਾ
ਹਾਂ ਬਾਈ ਠੀਕ ਹੈ।
ਐਨ ਵਧੀਆ
ਟਾਇਰਾਂ ਦਾ ਵੀ ਰੋਗ ਰਾਜ ਜਿਹਾ ਵੜਤਾ ਨਾਲੇ।
ਨਾ, ਠੀਕ ਆ
ਮਾਲ ਲੱਗ ਜੋ ਲੈ ਨਵੇਂ ਟਾਇਰ ਪਾ ਕੇ।
ਹੈਂ, ਦਿਖਾ ਵੀ ਸਲਫ ਮਾਰ ਕੇ ਮੜੀ।
ਨਾ, ਠੀਕ ਆ, ਤਸੱਲੀ ਆ।
ਕੋਈ
ਲੈ ਬਾਈ,
ਨਾ, ਕੋਈ ਨਹੀਂ, ਇੰਨੀ ਕੁ ਰੱਖ ਦੇ।
ਸਾਂਭਿਆ ਬਾਈ ਟਰੈਕਟਰ ਪੂਰਾ ਹੈ ਨਾ? ਲੈ ਭਾਈ, ਹੁਣ ਦੇਖ ਮੜਾ ਚਾਨਣੇ ਚ ਨੂੰ ਆਇਆ।
ਠੀਕ ਹੈ ਨਾ?
ਹੈਂ?
ਓਕੇ ਰਿਪੋਰਟ ਹੈ, ਐਨ ਵਧੀਆ।
ਹੱਡ ਗੋਡਾ ਠੀਕ ਹੈ।
ਸਭ
ਹੱਡ ਗੋਡਾ ਠੀਕ ਹੈ ਕਿ?
ਠੀਕ ਹੈ, ਵਧੀਆ ਹੈ।
ਹਾਂ, ਆਉਂਦਾ ਵੀ ਕਿਆ ਇਹ।
ਨਵਾਂ ਮੈਂ ਹੋਰ ਲਾਉਂਦਾ 5 5 7 2-4 ਲੱਖ ਰੁਪਏ ਹੋਰ ਪਾਉਂਦਾ। ਹੁਣ ਨਵਾਂ ਹੀ ਹੈ ਜਮਾ ਹੀ।
ਹਾਂ ਹਾਂ
ਫੇਰ ਹੁਣ ਅਸੀਂ ਵੀ ਇੱਕ ਨਹੀਂ ਲਿਆ ਤਾਂ ਚੱਲਦਾ ਹੀ।
ਹਾਂ,
ਭਾਈ ਕੁਝ ਨਹੀਂ ਵਿਗੜਿਆ ਹੁੰਦਾ।
ਫੇਰ ਕਿਆ ਵਿਗੜਿਆ ਹੁੰਦਾ, 2-4 ਸਾਲ ਚੱਲਦੇ ਵੇ ਤਾਂ।
ਸਹੀ ਗੱਲ ਹੈ।
ਲੈ।
ਨਾਲੇ ਆ ਚੀਜ਼ਾਂ ਦਾ ਹੁਣ ਜਿਹੜੀਆਂ ਨਵੀਆਂ ਆਈ ਜਾਂਦੀਆਂ, ਫਰਕ ਪੈ ਕੇ ਆਈ ਜਾਂਦਾ ਬਈ।
ਠੀਕ ਹੈ,
ਚਲੋ।
ਨੱਕ ਡੁੱਕ ਨਾਲੇ ਸਭ ਕੁਝ।
ਲੋ ਬਾਈ, ਮੰਮੀ ਵੀ ਆ ਗਈ।
ਵਧਾਈਆਂ ਭਾਈ ਮੰਮੀ ਤੈਨੂੰ ਵੀ।
ਹਾਂ, ਤੈਨੂੰ ਐ ਜਿਹੜੇ ਲਿਆਂਦੀਆਂ ਭਾਈ, ਜਿਉਂਦੇ ਰਹੋ, ਵਸਦੇ ਰਹੋ।
ਆ ਲੈ।
ਨਹੀਂ ਭਾਈ, ਕਿੱਦਾਂ ਮੱਥਾ ਟੇਕਿਆ ਪਹਿਲਾਂ?
ਹਾਂਜੀ ਹਾਂ।
ਗੁਰਦੁਆਰੇ ਡੇ।
ਮੰਮੀ ਵਧਾਈਆਂ।
ਹਾਂ, ਤੈਨੂੰ ਪਤਾ ਭਾਈ ਜਰਾ ਆ ਉੱਥੇ ਇੱਥੇ ਮੱਥਾ ਟੇਕਣ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਵਧੀਆ ਰਹੇ ਭਾਈ, ਬਹੁਤ ਵਧੀਆ ਹੋਵੇ।
ਹੈਂ? ਹਾਂ
ਇਹਦੇ ਬਿਨਾਂ ਇਨਸਾਨ ਨਾ ਹੁਣ ਆਪਣਾ ਖੇਤੀ ਕਰੋ ਜੱਟ ਕੇ। ਹੋਰ ਕਿੱਧਰ ਗਈ ਬਹੂ?
ਹਾਂ। ਬਹੂ ਅੰਦਰ ਹੈ।
ਬਹੂ
ਬਹੂ ਨੂੰ ਮਿਲ।
ਬਹੂ ਆ ਲੈ ਤੇਰਾ ਮਿੱਠਾ ਮੂੰਹ ਕਰਾਵਾਂ। ਵਧਾਈਆਂ ਤੁਹਾਨੂੰ। ਵਧਾਈਆਂ, ਹੋਰ ਠੀਕ ਹੈ? ਹਾਂਜੀ। ਚੰਗਾ ਭਾਈ, ਵਧੀਆ, ਮਾਰਾ ਸਭ ਦਾ ਕਰ ਹਾਂ।
ਸਵੇਰ ਦੇ ਉਡੀਕਦੇ ਹੈ।
ਹਾਂ, ਮੂੰਹ ਤਾਂ ਮਿੱਠਾ ਕਰਾ, ਹੱਥ ਵੀ ਗਿੱਲੇ ਕਰਾਉਣੇ।
ਅੱਛਾ, ਨੁੱਚੜਦੇ ਆ ਰਸਗੁੱਲੇ ਹੈ।
ਹਾਂ ਹਾਂ,
ਚਲੋ ਬਾਈ, ਠੀਕ ਆ।
ਵਧੀਆ ਭਾਈ, ਬਹੁਤ ਵਧੀਆ, ਬਹੁਤ ਵਧੀਆ ਭਾਈ।
ਠੀਕ ਆ ਮੰਮੀ, ਓਕੇ ਆ ਕੰਮ ਹੈਂ?
ਢੂੰਡਣਾ ਹੋਵੇ ਬਸ
ਹਾਂ।
ਸਾਂਭੋ ਭਾਈ। ਬੰਦਾ ਕਹਿੰਦਾ ਤੂੰ ਮੈਨੂੰ ਸਾਂਭ, ਮੈਂ ਤੈਨੂੰ ਸਾਂਭੂ।
ਹਾਂਜੀ ਹਾਂ, ਸਹੀ ਗੱਲ ਹੈ।
ਸਾਂਭੋ ਬਸ। ਹਾਂ, ਕਹਿੰਦੀ ਮੈਂ ਕਿਹਾ ਤੁਸੀਂ ਭਾਈ ਨੇਤਰਾਂ ਦਾ ਪ੍ਰੀਤ ਹੈ, ਮੈਂ ਤੁਹਾਡਾ ਨਿੰਦਰਾ ਹੈ।
ਅੱਛਾ, ਪ੍ਰੀਤ ਨਹੀਂ, ਪ੍ਰੀਤਮ ਨਹੀਂ ਉਹ ਪ੍ਰੀਤ
ਪ੍ਰੀਤ।
ਪ੍ਰੀਤ ਆ ਤਾਂ ਮੈਂ ਤਾਂ ਪ੍ਰੀਤ ਮੈਂ ਕੀ ਕਰਦਾ।
ਲੈ। ਅੱਛਾ ਲੈ ਪ੍ਰੀਤਮ, ਠੀਕ ਹੈ ਠੀਕ ਹੈ।
ਹਾਂ, ਇਹ ਨਹੀਂ ਹਿੰਦਰਾ
ਇਹ ਮਹਿੰਦਰਾ ਹੈ, ਇਹ ਤੁਹਾਡੇ ਵਾਲੇ ਨਾਲ ਦਾ ਮੰਮੀ।
ਤੁਹਾਡਾ 475 ਹੈ।
ਸਾਡਾ ਤਾਂ ਬਚਾ ਜਾ ਵਿਚਾਰਾ।
ਨਾ ਹੈ।
ਨਹੀਂ ਨਹੀਂ, ਇਹਦਾ ਭਾਈ ਆ ਉਹ।
ਕੰਮ ਉਦਾਂ ਹੀ ਕਰਦੇ ਆ ਬਾਉਣਾ ਇੰਨੇ ਉਹਨੇ ਵੀ ਬਾਉਣਾ।
ਹਾਂ, ਭਾਈ ਆ ਇਹਦਾ ਉਹ।
ਇਹਨੇ ਵਧੀਆ ਹੋਵੇ ਮਹਾਰਾਜ।
ਠੀਕ ਨੇ, ਚੱਲ ਠੀਕ ਆ। ਮੰਮੀ ਦਾ ਪ੍ਰੀਤਮ, ਪ੍ਰੀਤ।
ਹਾਂ, ਹੁਣ ਇਹਨਾਂ ਨੂੰ ਅਰਜਨ ਦਵਾ ਦੇਣਾ ਜਸਵੀਰਾਂ ਨੂੰ।
ਅੱਛਾ, ਇਹਨਾਂ ਨੂੰ ਅਰਜਨ। ਅੱਛਾ, ਠੀਕ ਆ।
ਸਾਰੇ ਰਹੋ
ਹਾਂ, ਚਲੋ ਬਾਈ।
ਵਧੀਆ ਹੋ ਜਾ।
ਲੈ ਬਾਈ ਦੱਲੀ ਬਾਈ। ਹਾਂ, ਖੜ ਜਾ, ਨਹੀਂ ਹਲ ਨਹੀਂ, ਹਲ ਤਾਂ ਮੂੰਹ ਮਿੱਠਾ ਕਹਿੰਦਾ ਲੇਟ ਕਰਾਉਣਾ ਹੈਂ।
ਹਾਂ ਨਹੀਂ ਹਾਂ, ਦੇਖਣਾ।
ਆ ਲੈ ਬਾਈ, ਆ ਜਾ ਇੱਧਰ ਨੂੰ, ਆ ਦੇਖ ਏ ਬਾਈ ਦੁੱਬ ਦਿੱਤੀ ਐ, ਠੀਕ ਨੀ?
ਇਹ ਦੱਲੀ ਦਾ ਪਿਆਰ ਆ ਬਾਈ।
ਹੈਂ?
ਆ ਦੇਖੋ ਬਾਈ, ਦੱਲੀ ਦਾ ਛੱਡੋ।
ਹਾਂ, ਆ ਦੱਲੀ ਨੇ ਦੁੱਬ ਦਿੱਤੀ।
ਹਾਂ
ਹੁਣ ਆਇਆ ਸਾਡਾ CID ਅਫਸਰ।
ਹਾਂ ਬਈ ਦੱਲੀ ਦੇਖ।
ਦੱਸ ਦੇ ਦੱਲੀ ਬਾਈ ਕਸਰ।
ਓਕੇ ਹੈ। ਦੱਲੀ ਨੇ ਤੇਲ ਚੈੱਕ ਕਰਿਆ ਕਿ ਵੀ ਕੱਢਦਾ।
ਠੀਕ ਆ। ਹੈਂ, ਤੇਲ ਚੈੱਕ ਕਰਿਆ ਦੱਲੀ ਨੇ?
ਦੱਲੀ ਦੇਖਦਾ ਵੀ ਲੀਕ ਲੂਕ ਤਾਂ ਨਹੀਂ ਕਿਸੇ ਪਾਸੇ ਤੇ। ਦੱਲੀ ਨੌਲੇਜ ਹੈਗੀ ਕਿ ਇੰਨੀ ਕੁ ਸਾਨੂੰ ਇਹਦੇ ਬਾਰੇ?
ਸਭ ਕੁ ਪਤਾ ਮੈਨੂੰ ਇਹਦੇ ਸਾਰਾ ਕੁਝ।
ਇੱਧਰ ਵੀ ਦੇਖ ਲੈ ਦੱਲੀ, ਆ ਜਾ।
ਆਇਆ ਬਾਈ। ਹੁਣ ਬਾਈ ਅਫਸਰ ਆਉਣ ਲੱਗ ਗਏ ਬੰਦੇ ਸਾਡੇ।
ਦੱਲੀ ਦਾ ਸ਼ਗਨ ਉੱਪਰ ਗਿਆ।
ਹੈਂ? ਹਾਂ, ਦੱਲੀ ਦੀ ਦੁੱਬ ਦਿੱਤੀ ਵੀ ਬਾਈ ਉੱਪਰ ਟਰੈਕਟਰ ਦੇ। ਆਹ ਲੈ, ਉਹ ਹਾਲੇ ਤਾਂ ਚੱਲ ਕੇ ਹਟਿਆ ਸਹੁਰਿਆ।
ਠੀਕ ਹੈ ਦੱਲੀ।
ਹਾਂ ਲੈ ਬਾਈ ਕਰਤਾ।
ਆ ਜਿਹਨੂੰ ਨੌਲੇਜ ਦੇ ਲੈ, ਤੇਲ ਦੇਖਿਆ ਹੁਣ ਤੱਕ ਕਿਸੇ ਨੇ ਨੀ ਦੇਖਿਆ ਹੈਗਾ।
ਹਾਂ, ਤੇ ਕਿਸੇ ਨੇ ਨਹੀਂ ਦੇਖਿਆ ਬਾਈ, ਗੱਲ ਪੱਕੀ ਆ।
ਦੱਲੀ ਕਾ ਜਾ।
ਹਾਂ ਠੀਕ ਆ ਦੱਲੀ, ਹੈਂ ਚੱਲੀ ਜਾਣਾ ਬਾਈ।
ਚੱਲੀ ਜਾਣਾ।
ਓਕੇ ਆ, ਪਾਸ ਆ,
ਇਹਦਾ ਕਾਲਾ ਹੋ ਗਿਆ।
ਠੀਕ ਆ, ਪਾਸ ਆ, ਠੀਕ ਆ। ਲਓ ਬਾਈ, ਦੁੱਬ ਦਿੱਤੀ ਦੱਲੀ ਨੇ, ਟਰੈਕਟਰ ਪਰ ਰੱਖਤੀ।
ਵਧੀਆ।
ਕਰਾ ਵੀ ਮੈਂ ਹੁਣ ਮੂੰਹ ਮਿੱਠਾ, ਹੁਣ ਤਾਂ ਬਣਦੀ ਆ ਗੱਲ, ਹੁਣ ਤਾਂ ਪਾਸ ਹੋ ਗਈ ਗੱਡੀ।
ਹਾਂ ਹਾਂ, ਡਬਲ ਮੂੰਹ ਮਿੱਠਾ ਕਰਾਓ ਦੱਲੀ।
ਠੀਕ ਨੀ? ਚੱਲ ਬਾਈ, ਲਓ ਜੀ।